इसलिए यीशु ने कुमारी मरियम के द्वारा इस तीन मजूसियों ने यीशु के जन्म के तारे को देखा और उस तारे का पीछा करते हुए वह उस स्थान पर पहुंचे।
नया जन्म लेगा, ਬਹੁਤਿਆਂ ਦੀ ਜ਼ਿੰਦਗੀ ਵਿੱਚ ਵਧੇਗਾ। आप अंधेरे में रहने के लिए नहीं बुलाए गए, आप आज प्रकाश में जिएंगे, प्रकाश में चलेंगे, आपके रास्ते रास्ते प्रकाशमान होंगे यीशु मसीह, क्योंकि जगत की ज्योति है। वो आपको ज्योति बनाना चाहता है ताकि सचमुच आप उसकी सूरत लेकर, आपके उसके स्वभाव में आप उसके समान।
ਤੁਸੀਂ अनंत काल का जीवन लेकर आए। इंसान आस छोड़ देता है जब वो बीमार होता है, जब वो मरने की कगार पर होता है, वो खुदा को पुकारता है, वो परमेश्वर को पुकारता है। लेकिन यही खुशखबरी है कि खुदा जिसको किसी ने देखा नहीं, वह देह में प्रकट हुआ।
ਖੋਜੇਵਾਲਾ ਚਰਚ ਕਪੂਰਥਲਾ ਵਿਖੇ ਕ੍ਰਿਸਮਸ ਦਾ ਤਿਉਹਾਰ ਜੰਗੀ ਪੱਧਰ ਤੇ ਮਨਾਇਆ ਜਾ ਰਿਹਾ। ਦੂਰੋਂ ਦੂਰੋਂ ਲੋਕ ਇੱਥੇ ਆਏ ਨੇ। ਅੱਜ ਪੁੱਛਦੇ ਹਾਂ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਅੱਜ ਕ੍ਰਿਸਮਸ ਦਾ ਤਿਉਹਾਰ ਆ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਤੁਹਾਨੂੰ?
ਸਾਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ। ਸਾਰਿਆਂ ਨੂੰ ਕ੍ਰਿਸਮਸ ਦੀਆਂ ਲੱਖ ਲੱਖ ਵਧਾਈਆਂ ਤੇ ਆਉਣ ਵਾਲੇ ਨਵੇਂ ਸਾਲ ਦੀ।
ਤੁਸੀਂ ਕਿੰਨੇ ਸਾਲ ਤੋਂ ਇਸ ਓਪਨ ਡੋਰ ਚਰਚ ਵਿਖੇ ਆਉਂਦੇ ਹੋ?
ਅਸੀਂ ਜਦੋਂ ਦੇ ਪਾਸਟਰ ਦੂਸਰੇ ਸੀ ਸਾ- ਪਾਸਟਰ ਸੰਤ ਹਰ- ਹਰਭਜਨ ਸਿੰਘ।
ਵੱਡੇ ਪਾਸਟਰ ਸਾਹਿਬ, ਠੀਕ ਹੈ ਜੀ। ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਹ ਬਹੁਤ ਵਧੀਆ ਚਰਚ ਹੈ, ਸਾਰੇ ਇਸ ਚਰਚ ਨਾਲ ਜੁੜੋ, ਆਪ- ਤੁਸੀਂ ਆਪਣੀਆਂ ਬਿਮਾਰੀਆਂ ਤੋਂ ਚੰਗਿਆਈ ਪਾਓਗੇ। ਤੁਹਾਡੇ ਲਈ ਤੁਹਾਡੀ ਜ਼ਿੰਦਗੀ ਦੇ ਵਿੱਚ ਨਿਊ ਨਿਊ ਟੈਸਟੀਮਨੀ ਸ਼ੁਰੂ ਹੋਣਗੀਆਂ।
Thank you
ਹਾਂਜੀ, ਮੈਂ ਕੰਵਰ ਕੁਲਦੀਪ ਸਿੰਘ ਸੰਧਾਵਾਲੀਆ, ਦ ਓਪਨ ਡੋਰ ਚਰਚ ਖੋਜੇਵਾਲ ਦਾ ਇੱਕ ਨਿਮਾਣਾ ਜਿਹਾ ਸੇਵਕ।
ਸਰ, ਅੱਜ ਉੱਤਰ ਭਾਰਤ ਵਿੱਚ, ਯਾਨੀ ਕਿ ਪੂਰੇ ਸਮਸਤ ਹਿੰਦੁਸਤਾਨ ਵਿਸ਼ੇ ਵਿੱਚ ਤੇ ਆਪਣਾ ਕ੍ਰਿਸਮਸ ਦਾ ਤਿਉਹਾਰ ਮਨਾਇਆ ਜਾ ਰਿਹਾ ਵਾ ਤੇ ਕਪੂਰਥਲੇ ਦੀ ਖੋਜੇਵਾਲ ਧਰਤੀ ਨੂੰ ਭਾਗ ਲੱਗੇ ਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਦ ਓਪਨ ਡੋਰ ਚਰਚ ਖੋਜੇਵਾਲ ਦੇ ਵਿੱਚ ਵੀ ਕ੍ਰਿਸਮਸ ਹਰ ਸਾਲ ਦੀ ਤਰ੍ਹਾਂ ਬੜੇ ਹੀ ਪਿਆਰ ਸਤਿਕਾਰ ਤੇ ਧੂਮਧਾਮ ਨਾਲ ਸੈਲੀਬ੍ਰੇਟ ਕੀਤੀ ਜਾਂਦੀ ਹੈ। ਵੈਸੇ ਇਹ ਤਿਉਹਾਰ ਸਾਰੀ ਦੁਨੀਆ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਮਨਾਇਆ ਜਾਂਦਾ, ਕਿਉਂਕਿ ਪ੍ਰਭੂ ਯਿਸੂ ਮਸੀਹ ਕਿਸੇ ਧਰਮ ਦੇ ਨਾਲ ਸੰਬੰਧਿਤ ਨਹੀਂ ਸੀਗੇ, ਪ੍ਰਭੂ ਯਿਸੂ ਮਸੀਹ ਸਮੂਹ ਮਾਨਵਤਾ ਨਾਲ ਸੰਬੰਧਿਤ ਸੀਗੇ। ਉਹਨਾਂ ਦੀ ਕੁਰਬਾਨੀ, ਉਹਨਾਂ ਦਾ ਜਨਮ, ਉਹਨਾਂ ਦਾ ਜੀਵਨ ਸਮੂਹ ਮਾਨਵਤਾ ਲਈ ਇੱਥੇ ਅਰਪਿਤ ਕੀਤਾ ਉਹਨਾਂ ਨੇ।
ਸਰ, ਓਪਨ ਡੋਰ ਚਰਚ ਵਿਖੇ ਦਾ ਪਾਸਟਰ ਜਿਹੜੇ ਹੈਗੇ, ਮੁੱਖ ਪਾਸਟਰ ਆਪਣੇ ਹਰਪ੍ਰੀਤ ਦਿਓਲ ਜੀ ਦੀ ਰਹਿਨੁਮਾਈ 'ਚ ਜਿੰਨੀ ਇਸ ਸੰਗਤ ਵੱਧਦੀ ਜਾ ਰਹੀ ਆ, ਉਸ ਦੌਰਾਨ ਸ਼ੋਭਾ ਯਾਤਰਾ ਦੇਖਣ ਵਾਲਾ ਸੀਗਾ, ਪੰਜ ਕਿਲੋਮੀਟਰ ਦਾ ਇਕੱਠ ਸੀਗਾ। ਕੀ ਕਹਿਣਾ ਚਾਹੋਗੇ ਇਹਨਾਂ ਲੋਕਾਂ 'ਚ ਉਹਨਾਂ ਦਾ ਪ੍ਰਚਾਰ ਹੋ ਰਿਹਾ?
ਜੀ ਹਾਂਜੀ, ਇਹ ਸਾਡੇ ਪਾਸਟਰ ਹਰਪ੍ਰੀਤ ਸਿੰਘ ਦਿਓਲ ਜੀ ਦੀ ਇੱਕ ਮਿੱਠ ਬੋਲੜੀ ਆਵਾਜ਼, ਇੱਕ ਉਹਨਾਂ ਦੀ ਕੁਦਰਤੀ ਰੂਹਾਨੀਅਤ, ਇੱਕ ਆਤਮਿਕ ਜੀਵਨ, ਇਹ ਸਾਰੀਆਂ ਚੀਜ਼ਾਂ ਪ੍ਰਤੀਕ ਨੇ ਉਦੋਂ ਦੀ ਸ਼ੋਭਾ ਯਾਤਰਾ ਦੇ, ਕਿਉਂਕਿ ਉਦਣ ਆਪਣੇ ਆਪ ਗਿਣਤੀ ਤੋਂ ਰਹਿਤ ਸੀਗਾ ਵੀ ਜੇ ਇੱਦਾਂ ਕਹਿ ਲਈਏ ਵੀਹ ਹਜ਼ਾਰ ਤੋਂ ਤੀਹ ਹਜ਼ਾਰ ਦੇ ਲਗਭਗ ਅਨੁਮਾਨਿਤ ਗਿਣਤੀ ਸੀਗੀ ਸੰਗਤ ਦੀ। ਸਾਰਾ ਕਪੂਰਥਲਾ ਸ਼ਹਿਰ ਪ੍ਰਭੂ ਯਿਸੂ ਮਸੀਹ ਦੇ ਸ਼ੋਭਾ ਦੇ ਵਿੱਚ ਰੰਗਿਆ ਪਿਆ ਸੀਗਾ ਪਿਆਰ ਨਾਲ। ਤੇ ਜਿਹੜੀ ਇੱਥੇ ਸੰਗਤ ਦਾ ਵਧਣਾ ਵੀ ਇਹੀ ਕਾਰਨ ਆ ਵੀ ਪਾਸਟਰ ਹਰਪ੍ਰੀਤ ਸਿੰਘ ਦਿਓਲ ਜੀ ਸੱਚਮੁੱਚ ਬਹੁਤ ਹੀ ਪਿਆਰੀ ਸ਼ਖਸੀਅਤ ਹੈ, ਬਹੁਤ ਉੱਚਾ ਜੀਵਨ ਹੈ ਉਹਨਾਂ ਦਾ, ਬੜਾ ਆਤਮਿਕ ਜੀਵਨ ਜੀਂਦੇ ਆ, ਇਹੀ ਕਾਰਨ
ਸਰ, ਅੱਜ ਕ੍ਰਿਸਮਸ ਦਾ ਤਿਉਹਾਰ ਹੈ ਤੇ ਤੁਸੀਂ ਕੀ ਆਪਣਾ ਮੈਸੇਜ ਦੇਣਾ ਚਾਹੁੰਦੇ ਹੋ?
ਆ। ਸਾਡਾ ਤਾਂ ਮੈਸੇਜ ਸਮੂਹ ਮਾਨਵਤਾ ਲਈ ਇਹੋ ਹੀ ਹੈ ਜੀ, ਆਪਸ ਦੇ ਵਿੱਚ ਪ੍ਰੇਮ, ਪਿਆਰ, ਇੱਜ਼ਤ, ਇਤਫਾਕ ਤੇ ਸਮੂਹ ਮਾਨਵਤਾ ਨਾਲ ਪਿਆਰ ਕਰਕੇ ਜੀਵਨ ਬਤੀਤ ਕਰੀਏ। ਹਰ ਤਰ੍ਹਾਂ ਦੀ ਜੋ ਵੀ ਬੁਰਾਈ ਹੈ, ਵੈਰੀ, ਦੁਸ਼ਮਣ ਜਾਂ ਹੋਰ ਤਰ੍ਹਾਂ ਦੀਆਂ ਕਈ ਸਰੀਰ ਦੇ ਵਿੱਚ ਜੋ ਸਾਡੇ ਸਾਈਡ ਇਫੈਕਟ ਕਰਦੀਆਂ ਚੀਜ਼ਾਂ, ਜਿਨ੍ਹਾਂ ਨੂੰ ਅਸੀਂ ਬਿਮਾਰੀਆਂ ਦਾ ਨਾਂ ਦੇ ਦਿੰਦੇ ਹਾਂ ਬਾਅਦ ਦੇ ਵਿੱਚ, ਉਹਨਾਂ ਚੀਜ਼ਾਂ ਦਾ ਨਾਸ ਕਰਦੇ ਹੋਏ ਸਿਰਫ ਤੇ ਸਿਰਫ ਪਿਆਰ ਵਾਲਾ ਜੀਵਨ ਬਤੀਤ ਕਰੀਏ ਤੇ ਪਰਮੇਸ਼ਰ ਦੇ ਨਾਮ ਦੇ ਵਿੱਚ ਆਪਣੀ ਆਰਾਧਨਾ ਕਰ ਜੀਵਨ ਬਤੀਤ ਕਰੀਏ।
ਸ਼ੋਭਾ ਯਾਤਰਾ ਵਿੱਚ ਵੇਖਣ ਨੂੰ ਆਇਆ ਕਿ ਉਸ ਦਿਨ ਸਾਰੇ ਜਿੰਨੇ ਵੀ ਚਰਚ ਸੀਗੇ, ਸਾਰੇ ਇਕਜੁੱਟ ਹੋ ਗਏ, ਤੁਹਾਡੇ ਓਪਨ ਦਾ ਡੋਰ ਚਰਚ ਦੇ ਅੰਡਰ ਕੰਮ ਕਰ ਰਹੇ ਸੀਗੇ ਔਰ ਸ਼ੋਭਾ ਯਾਤਰਾ ਬੜਾ ਖੁਸ਼ ਸੀਗੇ।
ਹਾਂਜੀ ਹਾਂਜੀ ਬਿਲਕੁਲ, ਇਹ ਉਹਨਾਂ ਲੋਕਾਂ ਦਾ ਪਿਆਰ ਹੀ ਹੈ ਜੀ, ਜਿਹੜਾ ਉਹਨਾਂ ਨੇ ਸਾਡੇ ਨਾਲ ਇੰਨਾ ਮਾਣ ਤਾਣ ਦੇ ਕੇ, ਸਤਿਕਾਰ ਦੇ ਕੇ ਸਾਨੂੰ ਪਾਸਟਰ ਦਿਓਲ ਜੀ ਨੂੰ ਅੱਗੇ ਲਾ ਕੇ ਇਹਨਾਂ ਦੀ ਰਹਿਨਮਾਈ ਦੇ ਵਿੱਚ ਸਾਰੀ ਸੰਗਤ ਨੇ, ਜਿੰਨੇ ਵੀ ਚਰਚ ਸੀਗੇ ਇਲਾਕੇ ਦੇ, ਸਮੂਹ ਕਪੂਰਥਲਾ ਡਿਸਟ੍ਰਿਕਟ ਨਾਲ ਸੰਬੰਧਿਤ ਜਿੰਨੇ ਵੀ ਚਰਚ ਹੈ, ਸਾਰਿਆਂ ਨੇ ਇਕਜੁੱਟਤਾ ਦਿਖਾਈ ਹੈ, ਪਿਆਰ ਦਿਖਾਇਆ ਔਰ ਪਾਸਟਰ ਹਰਪ੍ਰੀਤ ਸਿੰਘ ਦਿਓਲ ਜੀ ਦੀ ਰਹਿਨਮਾਈ ਦੇ ਥੱਲੇ ਉਸ ਦਿਨ ਸ਼ੋਭਾ ਯਾਤਰਾ ਦਾ ਆਗਾਜ਼ ਕੀਤਾ ਸੀ।
ਜਨਤਾ ਦੀ, ਸੰਗਤਾਂ ਦੀ ਆਵਾਜ਼ ਸੀਗੀ ਕਿ ਹੁਣ ਸਾਰੇ ਚਰਚ ਇਕੱਠੇ ਹੋ ਗਏ ਤੇ ਇਹ ਖੋਜੇਵਾਲ ਚਰਚ ਇੱਕ ਪਵਿੱਤਰ ਸਥਾਨ, ਤੀਰਥ ਸਥਾਨ ਬਣ ਚੁੱਕਾ ਹੈ ਸਾਰਿਆਂ ਦਾ।
ਬਿਲਕੁਲ ਬਿਲਕੁਲ, ਇਹ ਕੋਈ ਅਤਕਥਨੀ ਨਹੀਂ ਆ, ਬਿਲਕੁਲ ਸੱਚਾਈ ਹੈ, ਕਿਉਂਕਿ ਹਰ ਸ਼ਖਸ ਦੀ ਆਵਾਜ਼ ਹੈ, ਜਿੱਥੋਂ ਸੱਚ ਦੀ ਆਵਾਜ਼ ਉੱਠਣੀ ਹੈ। ਤੇ ਚਰਚ ਦਾ ਓਪਨ ਡੋਰ ਚਰਚ ਜਿਹੜਾ, ਸਭ ਤੋਂ ਵੱਡੀ ਇਹਦੀ ਵਿਸ਼ੇਸ਼ਤਾ, ਇਹ ਬਿਬਲੀਕਲੀ ਚਰਚ ਆ, ਇਹ ਮਿਥਿਹਾਸਕ ਚਰਚ ਨਹੀਂ ਆ, ਇਹ ਉਹ ਪਖੰਡੀ ਲੋਕਾਂ ਵਾਲਾ ਚਰਚ ਨਹੀਂ ਹੈ ਜਿਹੜੇ ਆਮ ਲੋਕ ਪਖੰਡ ਵਗੈਰਾ ਦੇ ਨਾਂ ਦੇ ਉੱਤੇ ਆਪਣੀ ਦੁਕਾਨਾਂ ਚਲਾਉਂਦੇ ਆ।
ਜੀ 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 ਜੀ
ਇਹ ਉਹਨਾਂ ਚੀਜ਼ਾਂ ਦਾ ਖੰਡਨ ਕਰਦਾ ਹੈ, ਸਿਰਫ ਤੇ ਸਿਰਫ ਬਾਈਬਲ ਦੇ ਆਧਾਰਿਤ ਆਪਣਾ ਸਾਰੇ ਜੋ ਵੀ ਇਹਨਾਂ ਦੇ ਅਸੂਲ ਨੇ, ਜੋ ਇੱਥੋਂ ਦਾ ਨੈਟਵਰਕ ਹੈ, ਜੋ ਇੱਥੇ ਦਾ ਪ੍ਰਚਾਰ ਹੈ, ਉਹ ਸਿਰਫ ਤੇ ਸਿਰਫ ਬਾਈਬਲ ਦੇ ਆਧਾਰ ਤੇ ਕੀਤਾ ਜਾਂਦਾ। ਇਹ ਸਮੂਹ ਮਾਨਵਤਾ ਨੂੰ ਚੰਗਾ ਲੱਗਦਾ ਹੈ। ਇਹੀ ਕਾਰਨ ਹੈ ਵੀ ਜਿੰਨੇ ਵੀ ਇਸ ਚੀਜ਼ ਨੂੰ ਲਾਈਕ ਕਰਦੇ ਆ, ਚਰਚ ਹੋਣ ਜਾਂ ਮਸੀਹ ਸੰਸਾਰ ਦੇ ਲੋਕ ਹੋਣ, ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਪਿਆਰ ਕਰਨ ਵਾਲੇ ਲੋਕ ਪਾਸਟਰ ਹਰਪ੍ਰੀਤ ਸਿੰਘ ਦਿਓਲ ਦੀ ਰਹਿਨਮਾਈ ਦੇ ਥੱਲੇ ਆਉਣ ਲਈ ਹਮੇਸ਼ਾ ਹੀ ਤਤਪਰ ਰਹਿੰਦੇ ਆ।
ਜੀ, ਸ਼ੁਕਰੀਆ ਸਰ। ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਰਾਜਵਿੰਦਰ ਸਿੰਘ ਝੰਡ, ਖੋਜੇਵਾਲ ਚਰਚ ਤੋਂ।
ਜੀ, ਜੀ ਜੀ। ਔਰ ਸਰ, ਅੱਜ ਜਿਹੜਾ ਕ੍ਰਿਸਮਸ ਦਾ ਦਿਹਾੜਾ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਸਰ ਕ੍ਰਿਸਮਸ ਦਾ ਉਤਸ਼ਾਹ ਸੰਗਤਾਂ ਦੇ ਵਿੱਚ ਬਹੁਤ ਹੈ ਔਰ ਸੰਗਤਾਂ ਬਹੁਤ ਹੀ ਅੱਜ ਬਹੁਤ ਜ਼ਿਆਦਾ ਰਸ਼ ਹੈ ਇਸ ਜਗ੍ਹਾ ਦੇ ਉੱਤੇ ਔਰ ਅੱਗੇ ਨਾਲੋਂ ਅਸੀਂ ਵੱਧ ਲੋਕਾਂ ਦੇ ਵਿੱਚ ਉਤਸ਼ਾਹ ਦੇਖ ਰਹੇ ਹਾਂ, ਵੱਧ ਇਕੱਠ ਦੇਖ ਰਹੇ ਹਾਂ ਔਰ ਬਹੁਤ ਹੀ ਸ਼ਰਧਾ ਦੇ ਨਾਲ ਇਸ ਵਾਰ ਅ, ਖੋਜੇਵਾਲ ਚਰਚ ਵੱਲੋਂ ਅ, ਕ੍ਰਿਸਮਸ ਮਨਾਇਆ ਜਾ ਰਿਹਾ ਹੈ ਜੀ।
ਜੀ ਜੀ। ਔਰ ਵੇਖਣ 'ਚ ਆਇਆ ਕਿ ਜਿੰਨੇ ਵੀ ਚਰਚ ਹੈਗੇ ਆ, ਅ, ਜਿੰਨੇ ਵੀ ਦੂਰ ਦੂਰ ਦੇ ਚਰਚ, ਜਿੰਨੇ ਵੀ ਪਿੰਡਾਂ ਸ਼ਹਿਰਾਂ ਦੇ, ਉਹ ਸਾਰੇ ਇਕੱਠੇ ਹੋਏ ਹੋਏ ਆ।
ਹਾਂਜੀ ਹਾਂਜੀ ਬਿਲਕੁਲ ਸਰ ਜੀ,
ਜੀ। ਔਰ ਇਹ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਸਾਰੇ ਤੁਹਾਡੇ ਇੱਕ ਚਰਚ ਦੇ, ਓਪਨ ਡੋਰ ਚਰਚ ਦੇ ਅੰਡਰ ਸਾਰੇ ਇਸ ਟਾਈਮ ਬਹੁਤ ਖੁਸ਼ੀ ਨਾਲ ਕੰਮ ਕਰ ਰਹੇ ਨੇ?
ਬਿਲਕੁਲ ਸਰ, ਇਸ ਵਾਰ ਜਿਹੜੇ ਸ- ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਔਰ ਬਹੁਤ ਦੂਰ ਦੂਰ ਤੋਂ ਹੋਰ ਚਰਚਾਂ ਵਾਲੇ ਕੁਝ ਲੋਕ ਵੀ ਇੱਥੇ ਇਕੱਠੇ ਹੋਏ ਆ, ਉਹ ਵੀ ਕ੍ਰਿਸਮਸ ਇੱਥੇ ਸੈਲੀਬ੍ਰੇਟ ਕਰ ਰਹੇ ਆ ਔਰ ਬਹੁਤ ਹੀ ਵਧੀਆ ਇਸ ਵਾਰ ਕ੍ਰਿਸਮਸ ਖੁਸ਼ੀ ਦੇ ਵਿੱਚ ਜਾ ਰਿਹਾ ਜੀ।
ਜੀ ਜੀ ਜੀ, thank you.
ਸੋ ਬਿਲਕੁਲ ਅ, ਸੰਗਤਾਂ ਨੂੰ ਵਧਾਈਆਂ।
ਖੋਜੇਵਾਲ ਖੋਜੇਵਾਲ ਦੀ ਜਿੰਨੀ ਸੰਗਤ ਵੱਲੋਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਕ੍ਰਿਸਮਸ ਦੀਆਂ, ਨਵੇਂ ਸਾਲ ਦੀਆਂ ਜੀ।
ਸੋ ਮਿਹਰਬਾਨੀ ਜੀ। ਸੋ ਹੋਰ ਵੀ ਅ, ਇਸ ਪਵਿੱਤਰ ਦਿਹਾੜੇ ਤੇ ਤੁਸੀਂ ਖੋਜੇਵਾਲ ਚਰਚ ਪਹੁੰਚੇ ਹੋ, ਸੋ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
Merry Christmas day.
ਮਿਹਰਬਾਨੀ। ਅ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਅ, ਕਹਿਣਾ ਚਾਹੁੰਦੇ ਹੋ ਜੀ ਇਸ ਖੁਸ਼ੀ ਦੇ ਮੌਕੇ ਤੇ?
ਬਹੁਤ ਵਧੀਆ ਸਾਨੂੰ ਲੱਗ ਰਿਹਾ ਹੈ। ਅਸੀਂ ਸਾਨੂੰ ਪੱਚੀ ਸਾਲ ਤੋਂ ਅਸੀਂ ਇੱਥੇ ਆ ਰਹੇ ਹਾਂ। ਸਾਨੂੰ ਬਹੁਤ ਸਾਰੀਆਂ ਬਰਕਤਾਂ, ਖੁਸ਼ੀਆਂ ਇੱਥੋਂ ਮਿਲੀਆਂ ਆ ਤੇ ਸਾਡਾ ਬਹੁਤ ਉਤਸ਼ਾਹਿਤ ਹੋ ਜਾਂਦਾ। ਇੱਕ ਮਹੀਨੇ ਤੋਂ ਪਹਿਲਾਂ ਅਸੀਂ ਬਹੁਤ ਜ਼ਿਆਦਾ ਵੀ ਵੱਡੇ ਦਿਨ ਨੂੰ ਮਨਾਉਣਾ ਸ਼ੁਰੂ ਕਰ ਦਿੰਦੇ ਆ ਤੇ ਅੱਜ ਵੀ ਅਸੀਂ ਬਹੁਤ ਖੁਸ਼ੀਆਂ ਦੇ ਨਾਲ ਇੱਥੇ ਆਏ ਆ ਤੇ ਪ੍ਰਭੂ ਸਭ ਨੂੰ ਬਹੁਤ ਜ਼ਿਆਦਾ ਖੁਸ਼ੀਆਂ ਦੇਣ ਤੇ ਜਿੰਨੇ ਵੀ ਲੋਕ ਆਸ ਉਮੀਦ ਦੇ ਨਾਲ ਆਏ ਆ, ਪ੍ਰਭੂ ਉਹਨਾਂ ਦੀਆਂ ਸਭ ਪੂਰੀਆਂ ਅੱਜ ਹੋਣਗੀਆਂ। ਤੇ ਅਸੀਂ ਪ੍ਰਭੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਸ ਆਪਣੇ ਭਵਨ ਵਿੱਚ ਲੈ ਕੇ ਆਏ ਆ। ਤੇ ਖੋਜੇਵਾਲ ਦੀ ਕਲੀਸਿਆ ਦੇਖੋ, ਕਿੰਨੀਆਂ ਰੌਣਕਾਂ ਲੱਗੀਆਂ ਪਈਆਂ। ਇੰਨੀ ਰੌਣਕ ਮੈਂ ਕਿਤੇ ਨਹੀਂ ਦੇਖੀ ਜਿੰਨੀ ਖੋਜੇਵਾਲ ਕਲੀਸਿਆ ਦੇ ਵਿੱਚ ਬਣੀ ਪਈ ਹੈ। ਤੇ ਅਸੀਂ ਅੰਮ੍ਰਿਤਸਰ ਤੋਂ ਆਏ ਆ ਤੇ ਹੁਣ ਅਸੀਂ ਆ ਕੇ ਪਹੁੰਚੇ, ਹੁਣ ਅਸੀਂ ਪੰਡਾਲ ਵਿੱਚ ਜਾ ਰਹੇ ਹਾਂ। ਜੈ ਮਸੀਹ ਦੀ।
ਧੰਨਵਾਦ ਜੀ, ਮਿਹਰਬਾਨੀ।
ਅੱਜ ਖੋਜੇਵਾਲ ਚਰਚ ਵਿੱਚ ਯਿਸੂ ਮਸੀਹ ਜੀ ਦਾ ਜਨਮ ਦਿਹਾੜਾ ਬੜੇ ਜੋਸ਼ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਰਾਣਾ ਗੁਰਜੀਤ ਸਿੰਘ ਜੀ ਅੱਜ ਮਸਰੂਫ ਨੇ, ਬਾਹਰ ਨੇ ਕਿਤੇ, ਤੇ ਉਹਨਾਂ ਨੇ ਸਾਡੀ ਡਿਊਟੀ ਲਾਈ ਆ। ਮੇਰੇ ਨਾਲ ਕੁਲਦੀਪ ਸਿੰਘ ਜੀ, ਸਾਡੇ ਸੀਨੀਅਰ ਕਾਂਗਰਸੀ ਆਗੂ, ਅਤੇ ਬਲਜੀਤ ਕਾਲਾ ਜੀ ਐਮਸੀ ਸਾਹਿਬ ਅਤੇ ਹੋਰ ਵੀ ਸਾਡੇ ਐਮਸੀ ਸਾਹਿਬਾਨ ਜਿਹੜੇ ਅੱਗੇ ਨਿਕਲ ਗਏ ਨੇ, ਉਹਨਾਂ ਦੀ ਡਿਊਟੀ ਲਾਈ ਆ ਕਿ ਅੱਜ ਅਸੀਂ ਹਾਜ਼ਰੀ ਭਰਨ ਵਾਸਤੇ ਇੱਕ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਵਾਸਤੇ ਆਏ ਆ। ਸੋ ਸਾਰਿਆਂ ਨੂੰ ਹੀ ਬਹੁਤ-ਬਹੁਤ ਮੁਬਾਰਕਬਾਦ ਆ।
ਉਹ ਜਿਹੜੇ ਕੁਝ ਕੱਟੜਵਾਦੀ ਸੋਚਦੇ ਹੁੰਦੇ ਆ ਕਿ ਅਸੀਂ ਇੱਦਾਂ ਧਰਮ ਤੇ ਜਾਣਾ ਹੀ ਨਹੀਂ, ਅੱਜ ਤੁਸੀਂ ਖੁਦ ਆਏ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਗੱਲ ਇਹ ਆ ਕਿ ਕਾਂਗਰਸ ਦੀ ਆਈਡੀਓਲੋਜੀ ਰਹੀ ਆ ਕਿ ਸਾਰੇ ਧਰਮਾਂ ਨੂੰ ਨਾਲ ਲੈ ਕੇ ਸੈਕੂਲਰਿਜ਼ਮ ਸਾਡੀ ਕਾਂਗਰਸ ਪਾਰਟੀ 'ਚ ਆ। ਸੋ ਉਹਦੇ ਤਹਿਤ ਇਦਾਂ ਦਾ ਕੋਈ ਵਿਤਕਰਾ ਕਾਂਗਰਸ ਪਾਰਟੀ ਦੇ ਵਿੱਚ ਕਦੀ ਹੋਇਆ ਵਾ ਨਾ ਹੋਣਾ ਵਾ।
ਜੀ।
ਹਾਂਜੀ ਸਰ, ਅੱਜ ਕ੍ਰਿਸਮਸ ਦਾ ਦਿਹਾੜਾ ਮਨਾਇਆ ਜਾ ਰਿਹਾ ਵਾ, ਤੁਹਾਡਾ ਕੀ ਸੰਦੇਸ਼ ਹੈ ਸਰ ਸੰਗਤ ਨੂੰ?
ਅੱਜ ਓਪਨ ਡੋਰ ਚਰਚ ਖੋਜੇਵਾਲ ਦੇ ਵਿੱਚ ਬਹੁਤ ਹੀ ਵੱਡੇ ਪੱਧਰ ਤੇ, ਜਿਵੇਂ ਤੁਸੀਂ ਦੇਖਿਆ ਕਿ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਇੱਥੇ ਇਕੱਠਾ ਹੋਇਆ ਹੈ। ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਜਨਮ ਦਿਹਾੜੇ ਦੀਆਂ ਖੁਸ਼ੀਆਂ ਦੇ ਅੰਦਰ ਕ੍ਰਿਸਮਸ ਸੈਲੀਬ੍ਰੇਸ਼ਨ ਹੋ ਰਹੀ ਹੈ ਔਰ ਲੋਕ ਦੂਰਾਂ ਦੂਰਾਂ ਤੋਂ ਇੱਥੇ ਕ੍ਰਿਸਮਸ ਦਾ ਆਨੰਦ ਲੈਣ ਵਾਸਤੇ ਆ ਰਹੇ ਹਨ।
ਸਰ, ਜਿੱਦਾਂ ਦੇਖਿਆ ਜਾਵੇ ਵਾ, ਲੋਕੀ ਲੜਾਈ ਝਗੜਾ, ਨਸ਼ੇ, ਦੰਗੇ ਫਸਾਦ ਕਾਫੀ ਵੱਧ ਰਹੇ ਨੇ। ਤੁਸੀਂ ਇਹਨਾਂ ਨੂੰ ਸਮਝਾਉਣ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਾਡਾ ਇੱਕ ਮਕਸਦ ਇਨਸਾਨ ਦੀ ਲਾਈਫ ਨੂੰ ਸੁਧਾਰਨਾ ਹੈ ਔਰ ਪ੍ਰਭੂ ਯਿਸੂ ਮਸੀਹ ਨੇ ਵੀ ਇਸ ਧਰਤੀ ਉੱਤੇ ਉਹਨਾਂ ਸਾਰੇ ਥੱਕੇ ਹੋਏ, ਬੋਝ ਹੇਠ ਤੇ ਭਾਰ ਹੇਠ ਦੱਬੇ ਲੋਕਾਂ ਦੇ ਲਈ ਪ੍ਰੇਅਰ ਕੀਤੀ ਤੇ ਉਹਨਾਂ ਨੂੰ ਨਵਾਂ ਜੀਵਨ ਦਿੱਤਾ। ਉਹੀ ਮਕਸਦ ਲੈ ਕੇ ਅੱਜ ਅਸੀਂ ਇੱਥੇ ਹਾਂ ਕਿ ਜਿੰਨੇ ਵੀ ਆਪਣੀ ਜ਼ਿੰਦਗੀ ਤੋਂ ਦੁਖੀ ਹੈ, ਤੰਗ ਹੈ, ਨਸ਼ਿਆਂ ਦੇ ਵਿੱਚ ਆ, ਵਿਭਚਾਰ ਦੇ ਵਿੱਚ ਆ, ਬਿਮਾਰੀਆਂ ਦੇ ਵਿੱਚ ਆ, ਜਾਦੂ ਟੂਣੇ ਦੇ ਵਿੱਚ ਆ, ਜਾਂ ਕਿਸੇ ਪ੍ਰਕਾਰ ਦੇ ਨਾਲ ਕਿਸੇ ਹਵਾਵਾਂ ਦੇ ਨਾਲ ਗ੍ਰਸਤ ਹਨ, ਤੇ ਇੱਥੇ ਉਹਨਾਂ ਦੇ ਲਈ ਪ੍ਰਾਰਥਨਾ ਕੀਤੀ ਜਾਂਦੀ ਹੈ। ਅਗਰ ਉਹ ਵਿਸ਼ਵਾਸ ਕਰਦੇ ਆ ਤੇ ਪ੍ਰਭੂ ਦੀ ਬਖਸ਼ਿਸ਼ ਉਹਨਾਂ ਦੇ ਉੱਤੇ ਹੁੰਦੀ ਹੈ।
ਸਰ, ਦੇਖਿਆ ਜਾਂਦਾ ਕਾਫੀ ਜਿਹੜੇ ਲੋਕ ਇੱਥੇ ਕਾਫੀ ਸਾਲਾਂ ਤੋਂ ਲੋਕ ਆਏ ਨੇ, ਜਿਨ੍ਹਾਂ ਨੂੰ ਇੱਥੇ ਆ ਕੇ ਕਾਫੀ ਲੋਕ ਸੁਧਾਰ ਵੀ ਹੋਇਆ ਵਾ ਤੇ ਅੱਗੇ ਵੀ ਕਾਫੀ ਪ੍ਰਚਾਰ ਲੋਕਾਂ ਨੂੰ ਪ੍ਰਚਾਰ ਵੀ ਕਰਦੇ ਪਏ ਨੇ, ਤੇ ਕੁਝ ਲੋਕ ਜਿਹੜੇ ਗਲਤ ਪ੍ਰਚਾਰ ਕਰਦੇ ਸੀ, ਉਹਨਾਂ ਨੂੰ ਕੀ ਸੁਨੇਹਾ ਦੇਣਗੇ?
ਦੇਖੋ, ਇਸ ਸਮਾਜ ਦੇ ਵਿੱਚ ਚੰਗੇ ਤੇ ਮਾੜੇ ਦੋਨੋਂ ਤਰ੍ਹਾਂ ਦੇ ਅਨਸਰ ਹੁੰਦੇ ਆ। ਇਸ ਕਰਕੇ ਆਪਾਂ ਕਦੇ ਵੀ ਇਹਨਾਂ ਚੀਜ਼ਾਂ ਨੂੰ ਬੰਦ ਨਹੀਂ ਕਰ ਸਕਦੇ ਹੁੰਦੇ। ਸੋ ਪਰਮੇਸ਼ਵਰ ਨੇ ਜਿਹੜਾ ਸਾਨੂੰ ਦਿਮਾਗ ਦਿੱਤਾ ਹੈ, ਉਸ ਦਿਮਾਗ ਦੇ ਨਾਲ ਸੋਚ ਕੇ ਸਾਨੂੰ ਹਰ ਆਪਣੀ ਜ਼ਿੰਦਗੀ ਦਾ ਫੈਸਲਾ ਲੈਣਾ ਚਾਹੀਦਾ ਹੈ।